ਹੜ੍ਹ ਸ਼ੁਰੂ ਹੋਏ ਤੇ ਉਸ ਦਿਨ ਤੋਂ ਲੈ ਕੇ ਹੁਣ ਤੱਕ ਨਿਰਸਵਾਰਥ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ, ਸ਼੍ਰੋਮਣੀ ਅਕਾਲੀ ਦਲ ਦੇ ਸਮੁੱਚੇ ਵਰਕਰਾਂ ਨੇ ਹਿੰਮਤ ਰੱਖ ਕੇ, ਹੌਸਲਾ ਰੱਖ ਕੇ, ਤਗੜੇ ਹੋ ਕੇ ਸੇਵਾ ਕੀਤੀ ਆ। ਜਿਸ ਜਥੇਬੰਦੀ ਦਾ ਜਰਨੈਲ ਤਗੜਾ ਹੋਵੇ, ਉਹ ਜਥੇਬੰਦੀਆਂ ਕਦੀ ਮਾਰ ਨਹੀਂ ਖਾਂਦੀਆਂ। ਤੇ ਮੈਂ ਤੁਹਾਨੂੰ ਜੀ ਨੇ ਪੰਜ ਸੌ ਟਰੱਕ ਕਿਹਾ ਸੀ, ਦੋ ਸੌ ਟਰੱਕ ਪਹਿਲੋਂ ਹੜ੍ਹਾਂ ਵੇਲੇ ਅਲੱਗ-ਅਲੱਗ ਇਲਾਕਿਆਂ 'ਚ ਗਿਆ, ਸੌ ਟਰੱਕ ਪਰਸੋਂ ਚਮਕੌਰ ਸਾਹਿਬ ਤੋਂ ਰਵਾਨਾ ਹੋਇਆ ਤੇ ਸੌ ਟਰੱਕ ਅੱਜ ਇੱਥੇ ਮੁਕਤਸਰ ਤੋਂ ਰਵਾਨਾ ਹੋਣਾ।
ਜੋ ਜੋ ਰਿਕੁਆਇਰਮੈਂਟ ਹੈ, ਜਿਵੇਂ ਪਸ਼ੂਆਂ ਦਾ ਬਹੁਤ ਨੁਕਸਾਨ ਹੋਇਆ, ਚਾਰਾ ਤਾਂ ਖਤਮ ਹੀ ਹੋ ਗਿਆ ਦੁਕਾਨ। ਫਿਰ ਅਸੀਂ ਫੈਸਲਾ ਕੀਤਾ ਕਿ ਅਸੀਂ ਪੰਜ ਸੌ ਟਰੱਕ, ਜਿਹੜੇ ਤਕਰੀਬਨ ਸੱਤ ਅੱਠ ਕਰੋੜ ਦੇ ਆ, ਪੰਜ ਸੌ ਟਰੱਕ, ਉਹਦੀ ਸੇਵਾ ਅਸੀਂ ਅਕਾਲੀ ਦਲ, ਮੈਂ ਸਾਰੇ ਵਰਕਰਾਂ ਨੂੰ ਕਿਹਾ ਆਪਾਂ ਇਕੱਠੇ ਹੋ ਕੇ ਆ ਮਦਦ ਕਰਨੀ ਹੈ। ਮੈਂ ਵੀ ਕੋਲੋਂ ਪਾਇਆ, ਸਾਰੇ ਇਕੱਠੇ ਹੋ ਕੇ ਕੀਤੇ, ਮੈਂ ਧੰਨਵਾਦ ਕਰਦਾ। ਤੇ ਤੁਸੀਂ ਦੇਖ ਲਓ, ਆਹ ਸਾਰੇ ਖੜੇ ਆ, ਇਹਦੇ ਬਾਅਦ ਹੋਰ ਵੀ ਜਾਣਗੇ। ਪਰ ਪਰਸੋਂ ਚੌਥੇ ਉੱਥੇ ਆਪਣਾ ਚਮਕੌਰ ਸਾਹਿਬ ਤੋਂ ਭੇਜੇ ਆ, ਅਸੀਂ ਪਿੰਡ ਪਿੰਡ ਤੱਕ ਭੇਜ ਪਹੁੰਚਾ ਰਹੇ ਹਾਂ। ਪੰਜ ਸੌ ਟਰੱਕ ਆ ਹੋ ਗਿਆ, ਪੰਜ ਸੌ ਟਰੱਕ ਤੂੜੀ ਦੇ ਅਸੀਂ ਇਕੱਠੇ ਕਰੀ ਬੈਠੇ ਹਾਂ, ਜਿਹੜਾ ਅਸੀਂ ਭੇਜ ਹੁਣ ਸ਼ੁਰੂ ਪਾਣੀ ਥੱਲੇ ਚਲੇ, ਉਹ ਵੀ ਭੇਜ ਰਹੇ ਹਾਂ। ਇੱਕ ਅਸੀਂ ਫੈਸਲਾ ਕੀਤਾ ਕਿ ਮੈਂ ਸਾਰੇ ਵਰਕਰ ਲੱਗੇ, ਥੋੜਾ ਧੰਨਵਾਦ ਕਰਦਾ, ਇੱਕ ਲੱਖ ਏਕੜ ਜ਼ਮੀਨ ਦਾ ਬੀ ਕਣਕ ਲਾਉਣ ਵਾਸਤੇ ਅਕਾਲੀ ਦਲ ਨੇ ਸੇਵਾ ਲਿੱਤੀ ਹੈ।
ਬੋਲੇ ਸੋ ਨਿਹਾਲ।
ਤਕਰੀਬਨ ਚਾਰ ਲੱਖ ਏਕੜ ਜ਼ਮੀਨ ਤਬਾਹ ਹੋ ਗਈ ਹੈ। ਇੱਕ ਲੱਖ ਦੀ ਸੇਵਾ ਅਸੀਂ ਲੈ ਲਈ ਹੈ, ਇੱਕ ਲੱਖ ਏਕੜ ਦੀ ਸੇਵਾ ਐਸਜੀਪੀਸੀ ਨੇ ਵੀ ਲੈ ਲਈ ਹੈ। ਹੁਣ ਘੱਟ ਤੋਂ ਘੱਟ ਸਰਕਾਰ ਦੋ ਲੱਖ ਦੀ ਤਾਂ ਤੁਸੀਂ ਕਰ ਲਓ, ਡੀਏਪੀ ਤਾਂ ਦੇ ਦਿਓ। ਅਸੀਂ ਤਾਂ ਆਹ ਵੀ ਫੈਸਲਾ ਕੀਤਾ, ਮੁਕਤਸਰ ਵਾਲੇ ਤੁਹਾਨੂੰ ਪਤਾ ਲੱਗ ਜੂ, ਰੋਜ਼ੀ ਤੇ ਸਾਰੇ ਹਲਕਾ ਚ ਬੈਠੇ ਆ। ਹੁਣ ਜਿਹੜੇ ਉੱਥੇ ਕਿਸਾਨ ਹੈ, ਉਹਨਾਂ ਦੇ ਦਰਿਆ ਦਾ ਪਾਣੀ ਨਾਲ ਮਿੱਟੀ ਬਹੁਤ ਚੜ ਗਈ ਉਹਨਾਂ ਜ਼ਮੀਨਾਂ 'ਚ। ਹੁਣ ਆਪਾਂ ਆਪਣੇ ਟਰੈਕਟਰ ਲੈ ਕੇ ਇੱਥੋਂ ਉਹਨਾਂ ਵਿਚਾਰਿਆਂ ਦੀ ਮਦਦ ਟਰੈਕਟਰਾਂ ਨਾਲ, ਉਹ ਜ਼ਮੀਨ ਵੀ ਆਪਾਂ ਆ ਜਿਹੜਾ
ਕਰਾਂ ਕਰਾਂਗੇ ਜੀ, ਸਾਰਿਆਂ ਨੇ ਫੈਸਲਾ ਕੀਤਾ ਜੀ, ਕਰਾਂਗੇ।
ਹਾਂ, ਇੱਕ ਅਸੀਂ ਇੱਕ ਹੋਰ ਫੈਸਲਾ ਕੀਤਾ, ਜਿੰਨੇ ਗਰੀਬ ਪਰਿਵਾਰ ਉਹਨਾਂ ਪਿੰਡਾਂ 'ਚ ਹੈ, ਵਿਚਾਰਿਆਂ ਦਾ ਕੁਝ ਨਹੀਂ ਰਿਹਾ, ਅਸੀਂ ਪੰਜਾਹ ਹਜ਼ਾਰ ਗਰੀਬ ਪਰਿਵਾਰ ਹੈ, ਅਸੀਂ ਗਿਣਤੀ ਕੀਤੀ ਹੈ, ਉਹਨਾਂ ਨੂੰ ਅਸੀਂ ਕਣਕ ਦੇਵਾਂਗੇ ਅਕਾਲੀ ਦਲ ਤਰਫੋਂ।
ਬੋਲੇ ਸੋ ਨਿਹਾਲ।
ਸ਼੍ਰੋਮਣੀ ਅਕਾਲੀ ਦਲ ਦਾ ਸੁੱਚਾ ਸਮੁੱਚਾ ਪਰਿਵਾਰ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ ਅਗਵਾਈ ਦੇ ਵਿੱਚ ਹੜ੍ਹ ਪੀੜਤਾਂ ਦੇ ਵਾਸਤੇ ਰਾਹਤ ਸਮੱਗਰੀ ਵਜੋਂ ਸੌ ਟਰੱਕ ਸਮੱਗਰੀ ਭੇਜੀ ਜਾ ਰਹੀ ਹੈ। ਸਤਿਗੁਰੂ ਜੀਓ ਕਿਰਪਾ ਕਰਨੀ, ਆਪਣੀ ਦਰ ਘਰ ਦੀ ਸੰਸਥਾ ਨੂੰ ਚੜ੍ਹਦੀ ਕਲਾ ਵਿੱਚ ਰਹਿ ਕੇ ਸੇਵਾ ਕਰਨ ਦਾ ਬਲ ਬਖਸ਼ਣਾ, ਜਿਨ੍ਹਾਂ ਭੰਡਾਰਿਆਂ ਚੋਂ ਸੇਵਾ ਕੀਤੀ ਗਈ ਖਜ਼ਾਨੇ ਭੰਡਾਰੇ ਭਰਪੂਰ ਕਰਨੇ, ਸਮੁੱਚੇ ਸੇਵਕਾਂ ਸਿਰ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀਆਂ ਕਲਾ ਬਖਸ਼ਣੀਆਂ।